ਆ, ਬੰਗ ਕੇ ਬੰਗਾਲੀ, ਫਿਰੰਗਨ ਕੇ ਫਿਰੰਗਾਂ ਵਾਲੀ, ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੈਂ ਚਲਤ ਹੈ। ਦਿਲਵਾਲੀ ਸਿੰਘ ਸੀ। ਜੀ। ਉਹਨਾਂ ਦੇ ਘਰ ਵਿੱਚ ਇੱਕ ਮੀਟਿੰਗ ਹੋਈ ਸੀ ਭਾਈ ਜੈਤਾ ਜੀ ਦੀ, ਭਾਈ ਲੱਖੀ ਸ਼ਾਹ ਵਣਜਾਰਾ ਜੀ ਤੇ ਹੋਰ ਗੁਰਸਿੱਖਾਂ ਦੀ, ਜੀ, ਕਿ ਜੇ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ, ਜੇ ਮਹਾਰਾਜ ਦਾ ਸੀਸ ਧੜ ਤੋਂ ਅਲੱਗ ਹੁੰਦਾ ਹੈ, ਤੇ ਅਸੀਂ ਉਹ ਸਰੀਰ ਦੀ ਬੇਅਦਬੀ ਨਹੀਂ ਹੋਣ ਦੇਣੀ। ਜੀ। ਉਹ ਚਾਂਦਨੀ ਚੌਕ ਦੇ ਅੰਦਰ ਕਿਉਂਕਿ ਹੁਕਮ ਲਗਾਇਆ ਗਿਆ ਸੀ ਔਰੰਗਜ਼ੇਬ ਦਾ, ਜੀ, ਕਿ ਜਿਹੜੀ ਇੱਧਰ ਮਹਾਰਾਜ ਦੀ ਦੇਹ ਹੈਗੀ ਹੈ, ਮਹਾਰਾਜ ਦਾ ਸੀਸ ਹੈਗਾ, ਉਹ ਇੱਥੇ ਪਿਆ ਰਹੇਗਾ, ਤਾਂ ਕਿ ਸਭ ਨੂੰ ਪਤਾ ਲੱਗੇ ਕਿ ਜੋ ਸਾਡੀ ਸਰਕਾਰ ਦਾ ਹੁਕਮ ਨਹੀਂ ਮੰਨੇਗਾ, ਸਾਡੇ ਉਹ ਹੁਕਮ ਨਹੀਂ ਮੰਨੇਗਾ ਤੇ ਉਹਦਾ ਕੀ ਹਸ਼ਰ ਹੋਏਗਾ। ਬਿਲਕੁਲ। ਤੇ ਉਸ ਸਮੇਂ ਅੰਦਰ ਜਦੋਂ ਮਹਾਰਾਜ ਦਾ ਸੀਸ ਧੜ ਤੋਂ ਅਲੱਗ ਹੋਇਆ ਸੀ ਜੀ, ਤੇ ਬਿਲਕੁਲ ਘੁੱਪ ਅੰਧੇਰਾ ਹੋ ਗਿਆ ਸੀ, ਹਨੇਰੀ ਚੱਲ ਚੁੱਕੀ ਸੀ, ਕਿਸੇ ਨੂੰ ਕੁਝ ਨਜ਼ਰ ਨਹੀਂ ਆਇਆ। ਉਸ ਸਮੇਂ ਇਸ ਚੀਜ਼ ਦਾ ਫਾਇਦਾ ਚੁੱਕਦੇ ਹੋਏ ਜਿਹੜੇ ਭਾਈ ਜੈਤਾ ਜੀ ਸੀ, ਉਹ ਮਹਾਰਾਜ ਦਾ ਸੀਸ ਆਪਣੇ ਨਾਲ ਲਪੇਟ ਕੇ ਅਨੰਦਪੁਰ ਸਾਹਿਬ ਦੇ ਵੱਲ ਨੂੰ ਲੈ ਗਏ ਤੇ ਭਾਈ ਲੱਖੀ ਸ਼ਾਹ ਵਣਜਾਰਾ ਜੀ ਆਪਣੇ ਘਰ ਰਕਾਬਗੰਜ, ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਰਕਾਬਗੰਜ ਪਿੰਡ ਦਾ ਨਾਮ ਹੈਗਾ ਸੀ ਜੀ। ਜੀ। ਰਕਾਬਗੰਜ ਜਗ੍ਹਾ ਦਾ ਨਾਮ ਸੀ। ਉਹਨਾਂ ਨੇ, ਬਿਲਕੁਲ, ਉਹ ਪਿੰਡ ਦੇ ਅੰਦਰ ਆਪਣੇ ਘਰ ਨੂੰ ਹੀ ਇੱਕ ਚਿਖਾ ਬਣਾ ਕੇ ਆਪਣੇ ਧੜ ਨੂੰ ਉੱਥੇ ਰੱਖ ਕੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਨੂੰ ਰੱਖ ਕੇ ਉੱਥੇ ਸਸਕਾਰ ਕਰਤਾ ਸੀ। ਜੀ, ਬਿਲਕੁਲ। ਤੇ ਉਹ ਜਿਹੜਾ ਦਿੱਲੀ ਕੇ ਜਿਹੜੇ ਹੈਗਾ ਦਿਲਵਾਲੀ, ਜਿਹੜਾ ਸ਼ਬਦ ਅਸੀਂ ਪੜ੍ਹਦੇ ਆ, ਬੰਗ ਕੇ ਬੰਗਾਲੀ, ਫਿਰੰਗਨ ਕੇ ਫਿਰੰਗਾਂ ਵਾਲੀ, ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੈਂ ਚਲਤ ਹੈ। ਉਹ ਸਥਾਨ, ਉਹ ਜਿਹੜਾ ਮਹਾਰਾਜ ਦਾ ਜਿਹੜਾ ਜ਼ਿਕਰ ਕੀਤਾ ਕਲਗੀਧਰ ਪਿਤਾ ਜੀ ਨੇ, ਜਦੋਂ ਭਾਈ ਜੈਤਾ ਜੀ ਨੇ ਇਸ ਦਾ ਜ਼ਿਕਰ ਕੀਤਾ ਕਲਗੀਧਰ ਪਿਤਾ ਜੀ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਕਿ ਦਿੱਲੀ ਅੰਦਰ ਵੀ ਗੁਰਸਿੱਖ ਹੈਗੇ ਹਨ, ਪਰ ਉਹਨਾਂ ਦੀ ਕੋਈ ਪਹਿਚਾਣ ਨਹੀਂ ਹੈ। ਜੀ। ਤੇ ਮਹਾਰਾਜ ਨੇ ਕਿਹਾ ਸੀ ਕਿ ਮੈਂ ਆਉਣ ਵਾਲੇ ਸਮੇਂ ਅੰਦਰ ਸਿੱਖਾਂ ਨੂੰ ਐਸੀ ਪਹਿਚਾਣ ਦੇਵਾਂਗਾ ਜਿਹੜੀ ਲੱਖਾਂ ਦੀ ਗਿਣਤੀ ਅੰਦਰ ਦੂਰੋਂ ਪਹਿਚਾਣੇ ਜਾਣਗੇ। ਬਿਲਕੁਲ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਸ਼ਹਾਦਤ ਹੋਈ ਸੀ ਨਾ, ਤੇ ਉੱਥੇ ਜਿਹੜਾ ਕਾਜ਼ੀ ਹੈਗਾ ਸੀ, ਜੀ, ਉਹ ਕਾਜ਼ੀ ਦੀ ਕੁੜੀ ਹੈਗੀ ਸੀ ਜੀ। ਹਾਂ। ਉਹਨਾਂ ਨੂੰ ਬੜਾ ਬੈਰਾਗ ਹੋਇਆ ਸੀ, ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ। ਤੇ ਉਹਨਾਂ ਨੇ ਉਹਨਾਂ ਦੀ ਸ਼ਹਾਦਤ ਵਾਲੀ ਸਥਾਨ ਤੇ ਦੀਵਾ ਜਗਾਉਣਾ ਸ਼ੁਰੂ ਕਰਤਾ ਸੀ ਜੀ।
ਅੱਗੇ
ਜੀ। ਉਹਨਾਂ ਨੇ ਇੱਕ ਨਿਸ਼ਾਨਦੇਹੀ ਸ਼ੁਰੂ ਕਰਤੀ ਸੀ ਕਿ ਇੱਥੇ ਮਹਾਰਾਜ ਦੀ ਸ਼ਹਾਦਤ ਹੋਈ ਹੈ। ਉਹ ਬੇਟੀ ਇੱਕ ਤਰੀਕੇ ਨਾਲ ਮਹਾਰਾਜ ਤੋਂ ਪ੍ਰਭਾਵਿਤ ਹੋ ਗਈ ਸੀ, ਮਹਾਰਾਜ ਦੀ ਸਿੱਖੀ ਨੂੰ ਦੇਖ ਕੇ ਪ੍ਰਭਾਵਿਤ ਹੋ ਗਈ ਸੀ ਕਿ ਜਿਹੜੇ ਪਿਆਰੇ ਆਪਣਾ ਧਰਮ ਨਹੀਂ ਛੱਡ ਸਕੇ, ਮਹਾਰਾਜ ਦੇ ਨਾਲ ਕੁਰਬਾਨ ਹੋ ਗਏ, ਆਪਣਾ ਧਰਮ ਨੂੰ ਪਰਿਵਰਤਨ ਨਹੀਂ ਕੀਤਾ। ਬਿਲਕੁਲ। ਉਹਨਾਂ ਨੇ ਦੇਖ ਕੇ ਉਹ ਇਨਫਲੂਐਂਸ ਹੋ ਗਈ ਸੀ, ਇਨਸਪਾਇਰ ਹੋ ਗਈ ਸੀ। ਜੀ। ਉਹਨਾਂ ਨੇ ਉੱਥੇ ਉਹ ਜੋਤ ਜਗਾਣੀ ਸ਼ੁਰੂ ਕਰਤੀ ਸੀ ਜੀ ਸ਼ੁਰੂ ਤੋਂ, ਓਕੇ, ਸ਼ਹਾਦਤ ਤੋਂ ਬਾਅਦ ਹੀ। ਤੇ ਜਦੋਂ ਇੱਥੇ ਬਾਬਾ ਬਘੇਲ ਸਿੰਘ ਜੀ, ਬਾਬਾ ਜੱਸਾ ਸਿੰਘ ਆਹਲੂਵਾਲੀਆ ਤੇ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਿੱਲੀ ਦੀ ਅਗਵਾਈ ਕੀਤੀ ਸੀ, ਤੇ ਉਹਨਾਂ ਨੇ ਕਾਜ਼ੀ ਦੀ ਜਿਹੜੀ ਕੁੜੀ ਸੀ, ਉਹਨਾਂ ਨੇ ਨਿਸ਼ਾਨਦੇਹੀਆਂ ਦੱਸੀਆਂ ਸੀ ਕਿ ਦਿੱਲੀ ਅੰਦਰ ਕਿਹੜੀ ਕਿਹੜੀ ਜਗ੍ਹਾ ਤੇ ਇਤਿਹਾਸਿਕ ਸਥਾਨ ਹੈਗੇ ਗੁਰਸਿੱਖਾਂ ਦੇ। ਜੀ। ਉਹਨਾਂ ਨੇ ਆਪਣੀ ਮਸੀਤਾਂ ਬਣਾ ਲਈਆਂ ਸੀ। ਅੱਜ ਤੁਸੀਂ ਦੇਖੋਗੇ ਤਾਂ ਸੁਨਹਿਰੀ ਮਸਜਿਦ ਸੁਸ਼ੋਭਿਤ ਹੈਗੀ ਹੈ।
ਜੀ, ਬਿਲਕੁਲ।
ਇਹਨਾਂ ਨੇ ਆਪਣੀ ਆਪਣੀ ਮਸੀਤਾਂ ਬਣਾਈਆਂ ਹੋਈਆਂ ਸੀ ਉਹ ਜਗ੍ਹਾ ਤੇ।
ਜਿੱਥੇ ਜਿੱਥੇ ਇਤਿਹਾਸਿਕ ਸਥਾਨ ਨੇ।
ਜੀ। ਜੀ। ਫਿਰ ਸਿੰਘਾਂ ਨੇ ਉੱਥੋਂ ਦੀ ਕਬਜ਼ੇ ਲੈ ਕੇ ਆਪਣੇ ਇਤਿਹਾਸਿਕ ਸਥਾਨ ਆਜ਼ਾਦ ਕਰਾਏ ਸੀ। ਸਾਡੇ ਭਾਈ ਜਿਹੜੇ ਤਿੰਨ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸਿਰਫ ਤਿੰਨ ਸਿੱਖ ਹੀ ਹੈਗੇ ਸੀ। ਦਿੱਲੀ ਅੰਦਰ ਵੀ ਮਹਾਰਾਜ ਦੇ ਕਾਫੀ ਸਿੱਖ ਸਨ, ਜਿਹੜੇ ਮਹਾਰਾਜ ਨੂੰ ਫੋਲੋ ਕਰਦੇ ਸਨ, ਮਹਾਰਾਜ ਦੀ ਸੇਵਾ ਕਰਦੇ ਸਨ। ਜੀ। ਪਰ ਉਹਨਾਂ ਦੀ ਹਿੰਮਤ ਨਹੀਂ ਪਈ ਸੀ ਜੀ।
ਜੀ। ਜਦੋਂ ਸ਼ਹਾਦਤ ਹੋਈ, ਸ਼ਹਾਦਤ ਦੇਣਾ ਕੋਈ ਆਸਾਨ ਕੰਮ ਨਹੀਂ ਹੈ ਜੀ। ਸ਼ਹਾਦਤ ਬੜੀ ਕਿਸਮਤ ਵਾਲੇ ਨੂੰ ਮਿਲਦੀ ਹੈ। ਸ਼ਹਾਦਤ ਲਈ ਕੋਈ ਆਮ ਬੰਦਾ ਐਵੇਂ ਨਹੀਂ ਖੜ ਸਕਦਾ। ਜਿਹਨੂੰ ਅਕਾਲ ਪੁਰਖ ਦਾ, ਪਰਮੇਸ਼ਰ ਦਾ ਹੁਕਮ ਹੋਏ, ਉਹੀ ਖੜ ਸਕਦਾ ਜੀ। ਜਿਹਦੀ ਕਮਾਈ ਹੋਏ, ਉਹੀ ਦੇ ਸਕਦਾ ਸ਼ਹਾਦਤ। ਫੁਹਾਰਾ ਹੈਗਾ ਨਾ ਜੀ, ਇਹ ਫੁਹਾਰਾ ਅੰਗਰੇਜ਼ਾਂ ਨੇ ਬਣਾਇਆ ਸੀ। ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਫੁਹਾਰਾ, ਕਾਫੀ ਪੁਰਾਤਨ ਹੈਗਾ। ਓਕੇ। ਤੇ ਇੱਥੇ ਸ਼ਹਾਦਤ ਹੋਈ ਸੀ ਨਾ, ਤੇ ਇਹ ਹੈਰੀਟੇਜ ਪਲੇਸ ਮੰਨਿਆ ਜਾਂਦਾ। ਇਹਨੂੰ ਅਸੀਂ ਰੈਨੋਵੇਟ ਕਰ ਸਕਦੇ ਸੀ, ਇਹਨੂੰ ਕੁਛ, ਇਹਦੇ ਉੱਤੇ ਛੱਤ ਵੀ ਨਹੀਂ ਪਾ ਸਕਦੇ ਸੀ ਤੇ ਇਹਦੇ ਅੰਦਰ ਵੀ ਐਂਟਰ ਨਹੀਂ ਕਰ ਸਕਦੇ ਸੀ। ਹੁਣ ਇੱਥੇ ਨਿਸ਼ਾਨਦੇਹੀ ਸੀ, ਇੱਥੇ ਜੋਤ ਜਗਦੀ ਸੀ। ਸਾਡੇ ਬਾਬਾ ਬਘੇਲ ਸਿੰਘ ਜੀ ਹੋਣਾਂ ਨੇ ਇੱਥੇ ਨਿਸ਼ਾਨਦੇਹੀ ਕਰਕੇ ਗਏ ਸੀ, ਇੱਥੇ ਸ਼ਹੀਦਾਂ ਦਾ ਸਥਾਨ ਹੈਗਾ। ਤੇ ਇੱਥੇ ਨਿਸ਼ਾਨ ਸਾਹਿਬ ਵੀ ਪਹਿਲਾਂ ਨਹੀਂ ਹੁੰਦੇ ਸੀ, ਅਲਾਊਡ ਹੀ ਨਹੀਂ ਸੀ ਕੁਝ ਵੀ। ਓਕੇ। ਤੇ ਸੰਗਤਾਂ ਨੂੰ ਪਤਾ ਲੱਗਦਾ ਸੀ। ਤੇ ਇੱਥੇ ਜਿਹੜੇ ਸਵੇਰ ਦੀ ਜਿਹੜੀ ਆਮ ਦਿੱਲੀ ਦੀ ਸੰਗਤ ਹੈਗੀ ਹੈ, ਜਿਹੜੇ ਲੋਕਲ ਇੱਧਰ ਦੇ ਭਈਏ ਵਗੈਰਾ ਹੁੰਦੇ ਸੀ, ਉਹ ਬੀੜੀ ਸਿਗਰਟਾਂ ਪੀ ਕੇ, ਪਾਨ ਵਗੈਰਾ ਥੁੱਕ ਕੇ ਇੱਥੇ ਸਾਰੀ ਬੇਅਦਬੀ ਕਰਦੇ ਹੁੰਦੇ ਸੀ। ਜੀ। ਤੇ ਸੰਗਤਾਂ ਬੜੀ ਵਿਰਾਗ ਦੇ ਅੰਦਰ ਆ ਕੇ ਅਰਦਾਸ ਬੇਨਤੀ ਕਰਦੇ ਸੀ ਕਿ ਮਹਾਰਾਜ, ਇਹ ਸਥਾਨ ਦੀ ਸੇਵਾ ਸਾਨੂੰ ਬਖਸ਼ੋ, ਇਹ ਸਥਾਨ ਸਾਨੂੰ ਬਖਸ਼ੋ। ਬਿਲਕੁਲ। ਤੇ ਉਹਨਾਂ ਨੇ ਜਦੋਂ ਇੱਕ ਛੋਟਾ ਜਿਹਾ ਸਥਾਨ ਬਣਾਇਆ ਹੋਇਆ ਸੀ, ਤੁਸੀਂ ਪੁਰਾਤਨ ਅਗਰ ਨੈਟ ਤੇ ਵੀ ਸਰਚ ਕਰੋਗੇ ਤੇ ਸਿਰਫ ਇੱਕ ਸਿੱਲ ਦੇ ਉੱਤੇ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਦਿਆਲਾ ਜੀ ਦਾ ਨਾਮ ਤੇ ਜੋਤ ਉੱਥੇ ਜਗਦੀ ਸੀ। ਜੀ। ਉੱਥੇ ਹਲਕੀ ਜਿਹੀ ਸ਼ੈੱਡ ਪਾਈ ਹੋਈ ਸੀ। ਉਹ ਸ਼ੈੱਡ ਵੀ ਬੜੀ ਲੜਾਈਆਂ ਨਾਲ ਪਾਈ ਸੀ। ਇੱਥੇ ਧਾਰਾ 144 ਲੱਗ ਗਈ ਸੀ ਉਸ ਸਮੇਂ ਅੰਦਰ, ਜਿਹੜੀ ਸ਼ੈੱਡ ਪਾਈ ਸੀ, ਤਾਂ ਕਿ ਇੱਥੇ ਕੋਈ ਸੰਗਤ ਬੈਠ ਨਾ ਸਕੇ, ਕਿਉਂਕਿ ਹੈਰੀਟੇਜ ਪਲੇਸ ਹੈਗਾ ਸੀ। ਜੀ। ਤਾਂ ਕਰਕੇ ਅੱਜ ਇੰਨੇ ਸਮਿਆਂ ਬਾਅਦ ਸੰਗਤਾਂ ਦੀ ਅਰਦਾਸ ਕਬੂਲ ਹੋਈ ਹੈ ਤੇ ਅੱਜ ਇੰਨਾ ਸੁੰਦਰ। ਆਪਾਂ ਗੱਲ ਕਰਦੇ ਹਾਂ ਸ਼ੀਸ਼ਗੰਜ ਸਾਹਿਬ ਦੇ ਥੱਲੇ ਖੂਹੀ ਸਾਹਿਬ ਹੈ ਜੀ। ਜੀ। ਕੂਆ ਸਾਹਿਬ ਜਿਹਨੂੰ ਅਸੀਂ ਕਹਿੰਦੇ ਹਾਂ।
ਜੀ, ਬਿਲਕੁਲ।
ਉੱਥੇ ਇੱਕ ਹਵੇਲੀ ਹੁੰਦੀ ਸੀ ਜੀ ਉਸ ਸਮੇਂ ਅੰਦਰ।
ਓਕੇ, ਜਿੱਥੇ ਖੂਹ ਆ ਹੁਣ।
ਜੀ। ਜੀ। ਉੱਥੇ ਨਾਲ ਇੱਕ ਹਵੇਲੀ ਹੁੰਦੀ ਸੀ। ਜੀ। ਉੱਥੇ ਕਈ ਸਾਲਾਂ ਦਾ, ਉੱਥੇ ਹਵੇਲੀ ਨੂੰ ਖੰਡਰ ਹਵੇਲੀ ਕਿਹਾ ਜਾਂਦਾ ਸੀ, ਭੂਤੀਆ ਹਵੇਲੀ ਕਿਹਾ ਜਾਂਦਾ ਸੀ। ਓਕੇ। ਉੱਥੇ ਕੋਈ ਨਹੀਂ ਜਾਂਦਾ ਸੀ। ਤੇ ਉੱਥੇ ਇਹ ਹੈਗਾ ਸੀ, ਸ਼ੁਰੂ ਤੋਂ ਪ੍ਰਚਲਿਤ ਹੈਗੀ ਸੀ ਗੱਲ ਕਿ ਜਿਹੜੀ ਕੋਈ ਵੀ ਹਵੇਲੀ ਅੰਦਰ ਜਾਂਦਾ ਸੀ, ਉਹਦੇ ਅੰਦਰ ਇੱਕ ਜਿੰਨ ਹੈਗਾ ਸੀ। ਜੀ। ਉਹ ਜਿੰਨ ਸਭ ਨੂੰ ਖਤਮ ਕਰ ਦਿੰਦਾ ਸੀ, ਜਿਹੜਾ ਰਾਤ ਕੋਈ ਰੁਕ ਨਹੀਂ ਸਕਦਾ ਸੀ। ਜੀ। ਤੇ ਉਹਨਾਂ ਨੇ ਕੀ ਕੀਤਾ ਕਿ ਮਹਾਰਾਜ ਨੂੰ ਸ਼ਹੀਦ ਕਰਨ ਦੀ ਥਾਂ ਉਹਨਾਂ ਨੇ ਕਿਹਾ ਜੀ, ਇਹ ਹਵੇਲੀ ਅੰਦਰ ਕੈਦ ਕਰ ਦਿੰਦੇ ਆ ਤੇ ਮਹਾਰਾਜ ਆਪਣੇ ਆਪ ਚਾਲੇ ਪਾ ਦੇਣਗੇ।
ਜਿੰਨ ਖਤਮ ਕਰ ਦੇਵੇਗਾ।
ਜਿੰਨ ਖਤਮ ਕਰ ਦੇਵੇਗਾ। ਜੀ। ਪਰ ਮਹਾਰਾਜ ਤੇ ਸਾਕਸ਼ਾਤ ਆਪਣੇ ਪਰਮਾਤਮਾ ਦੇ ਸਰੂਪ ਸਨ। ਜੀ। ਪਰਮਾਤਮਾ ਦਾ ਰੂਪ ਸਨ, ਅਕਾਲ ਪੁਰਖ ਖੁਦ ਧਰਤੀ ਤੇ ਆਏ ਹੋਏ ਸਨ। ਜੀ। ਤੇ ਉਹਨਾਂ ਨੇ ਜਦੋਂ ਰਾਤਰੀ ਉਧਰ ਗੁਜ਼ਾਰੀ ਹਵੇਲੀ ਅੰਦਰ, ਜੀ। ਹਵੇਲੀ ਅੰਦਰ ਗੁਜ਼ਾਰੀ ਤੇ ਉਹ ਜਿੰਨ ਪ੍ਰਗਟ ਹੋਇਆ। ਜਿੰਨ ਪ੍ਰਗਟ ਹੋਇਆ, ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ, ਮੈਂ ਤੁਹਾਡੀ ਸੇਵਾ ਅੰਦਰ ਕੀ ਲੈ ਕੇ ਆਵਾਂ, ਕੀ ਸੇਵਾ ਕਰਾਂ ਤੁਹਾਡੀ? ਤੇ ਮਹਾਰਾਜ ਨੂੰ ਉਸ ਸਮੇਂ ਭੁੱਖ ਲੱਗੀ ਸੀ। ਉਹਨਾਂ ਨੇ ਕਿਹਾ, ਜੀ ਮੈਨੂੰ ਭੁੱਖ ਲੱਗੀ ਹੈ, ਕੁਝ ਖਾਣ ਨੂੰ ਲਿਆ ਕੇ ਆਓ। ਜੀ। ਤੇ ਉਹਨਾਂ ਨੇ, ਹੁਣ ਲਾਲ ਕਿਲੇ ਦੇ ਨਾਲ ਜਮਨਾ ਵਗਦੀ ਹੈ, ਹਾਂ। ਉੱਥੋਂ ਜੀ ਗੰਨੇ ਲੈ ਕੇ ਆਇਆ ਸੀ ਜਿੰਨ। ਜੀ। ਉਹ ਗੰਨੇ ਮਹਾਰਾਜ ਨੂੰ ਛਕਾਏ ਸੀ। ਤੇ ਜਦੋਂ ਗੰਨੇ ਮਹਾਰਾਜ ਨੂੰ ਛਕਾਏ, ਜਿੱਥੇ ਪਹਿਲੀ ਕੋਠੜੀ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰੱਖਿਆ ਗਿਆ ਤੇ ਉਹਦੇ ਨੀਚੇ ਭਾਈ ਉਹਨਾਂ ਦੇ ਜਿਹੜੇ ਗੁਰਸਿੱਖ ਆਏ ਸੀ, ਧੰਨ ਧੰਨ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਦਿਆਲਾ ਜੀ ਨੂੰ ਨੀਚੇ ਕੈਦ ਕੀਤਾ ਗਿਆ। ਜੀ। ਤੇ ਮਹਾਰਾਜ ਨੇ ਗੰਨੇ ਚੂਪ ਕੇ ਨੀਚੇ ਸੁੱਟੇ ਛੱਜੇ ਤੋਂ, ਬਨੇਰੇ ਤੋਂ। ਤੇ ਹੁਣ ਨੀਚੇ ਗੁਰਸਿੱਖਾਂ ਨੂੰ ਵੀ ਭੁੱਖ ਲੱਗੀ ਸੀ। ਉਹਨਾਂ ਨੇ ਕਿਹਾ ਜੀ ਮਹਾਰਾਜ ਦਾ ਸ਼ੀਤ ਪ੍ਰਸ਼ਾਦ ਹੈਗਾ, ਉਹਨਾਂ ਨੇ ਛਕ ਲਏ। ਤੇ ਭਾਈ ਮਤੀ ਦਾਸ ਜੀ ਦੇ ਅੰਦਰ ਉਹ ਗੰਨੇ ਇੱਕ ਚੂਪਣ ਤੋਂ ਬਾਅਦ, ਛਕਣ ਤੋਂ ਬਾਅਦ ਇੰਨੀ ਪਾਵਰ ਆ ਗਈ, ਉਹਨਾਂ ਨੇ ਸੂਖਸ਼ਮ ਰੂਪ ਦੇ ਅੰਦਰ ਮਹਾਰਾਜ ਨੂੰ ਅਰਦਾਸ ਕੀਤੀ, ਮਹਾਰਾਜ ਜੇ ਤੁਸੀਂ ਆਗਿਆ ਦਿਓ ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੇਵਾਂ। ਜੀ। ਮਹਾਰਾਜ ਨੂੰ ਇੱਥੇ ਤੱਕ ਕਹਿਤਾ। ਮਹਾਰਾਜ ਨੇ ਉਹਨਾਂ ਨੂੰ ਸ਼ਾਂਤ ਕੀਤਾ। ਮਹਾਰਾਜ ਨੇ ਕਿਹਾ ਇੱਕ ਨੰਨ੍ਹੀ ਜਿਹੀ ਬੂੰਦ ਇੰਨਾ ਵੱਡਾ ਸੋਚ ਸਕਦੀ ਹੈ, ਇੰਨਾ ਕੁਝ ਕਰ ਸਕਦੀ ਹੈ, ਤੇ ਇੱਥੇ ਸਮੁੰਦਰ ਸ਼ਾਂਤ ਪਿਆ ਹੈ। ਜੀ। ਗੁਰਸਿੱਖ ਜੀ, ਏਦਾਂ ਨਹੀਂ ਕਰਨਾ, ਅਕਾਲ ਪੁਰਖ ਦੇ ਭਾਣੇ ਤੋਂ ਵਿਪਰੀਤ ਹੋ ਜਾਏਗੀ ਸਾਰੀ ਗੱਲ। ਜੀ। ਉਹਨਾਂ ਕਿਹਾ ਮਹਾਰਾਜ ਦੇ ਭਾਣੇ ਅੰਦਰ ਸਾਨੂੰ ਹੁਕਮ ਹੋਇਆ ਕਿ ਤੇ ਸ਼ਹਾਦਤ ਦੇਣੀ ਹੀ ਦੇਣੀ ਹੈ।
ਜੀ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਚਾਂਦਨੀ ਚੌਕ ਦਿੱਲੀ ਵਿਖੇ ਪਹੁੰਚੇ ਹੋਏ ਹਾਂ। ਇਹ ਉਹੀ ਚਾਂਦਨੀ ਚੌਕ ਹੈ ਜਿੱਥੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਪਹਿਲਾਂ ਤਿੰਨ ਗੁਰਸਿੱਖਾਂ ਦੀ ਸ਼ਹਾਦਤ ਹੁੰਦੀ ਹੈ। ਅਸੀਂ ਉਸੇ ਚੌਕ ਦੇ ਵਿੱਚ ਖੜੇ ਹੋਏ ਹਾਂ ਜਿੱਥੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਸੀ। ਸਾਕਾ ਏ ਚਾਂਦਨੀ ਚੌਕ ਇਸੇ ਹੀ ਚੌਕ ਦੇ ਵਿੱਚ ਹੋਇਆ। ਅੱਜ ਵੀ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੁੰਦੀਆਂ ਨੇ। ਇਤਿਹਾਸ ਤੋਂ ਵੀ ਜਾਣੂ ਹੋਵਾਂਗੇ ਕਿਵੇਂ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਤੇ ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ ਸੀ, ਕਿਵੇਂ ਲਾਲਚ ਵੀ ਦਿੱਤੇ ਗਏ ਸੀ, ਪਰ ਕਿਵੇਂ ਤਸੀਹੇ ਵੀ ਦੇ ਕੇ ਸ਼ਹੀਦ ਕੀਤਾ ਗਿਆ ਸੀ। ਇੱਕ ਪਾਸੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸਥਾਨ ਸ਼ੀਸ਼ਗੰਜ ਸਾਹਿਬ ਗੁਰਦੁਆਰਾ ਸਾਹਿਬ ਆ, ਉਸ ਦੇ ਸਾਹਮਣੇ ਹੀ ਤਿੰਨ ਗੁਰਸਿੱਖਾਂ ਦੇ ਸ਼ਹਾਦਤ ਦਾ ਸਥਾਨ ਉਹ ਫੁਹਾਰਾ ਚੌਕ ਆ। ਜਿਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਸਨਮੁਖ ਸ਼ਹੀਦ ਸਿੰਘਾਂ ਨੇ ਕਿਹਾ ਸੀ ਕਿ ਸਾਡਾ ਮੁਖ ਗੁਰੂ ਦੇ ਵੱਲ ਹੋਵੇ, ਤੇ ਅੱਜ ਵੀ ਉਸੇ ਹੀ ਤਰ੍ਹਾਂ ਇਹ ਚੌਂਕ ਉਹ ਗਵਾਹੀ ਭਰਦਾ ਹੈ ਵੀ ਕਿਵੇਂ ਇੱਥੇ ਸਾਕਾ ਏ ਚਾਂਦਨੀ ਚੌਕ ਹੋਇਆ ਸੀ। ਵੀਰ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੀ ਨਾਮ ਜੀ ਆਪ?
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ ਜੀ, ਚਾਂਦਨੀ ਚੌਕ ਦੀ ਜਦੋਂ ਗੱਲ ਕਰਦੇ ਹਾਂ, ਇਹ ਚਾਂਦਨੀ ਚੌਕ ਜਿੱਥੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੋਂ ਪਹਿਲਾਂ ਤਿੰਨ ਗੁਰਸਿੱਖਾਂ ਦੀ ਸ਼ਹਾਦਤ ਹੁੰਦੀ ਹੈ। ਅੱਜ ਸਾਕਾ ਏ ਚਾਂਦਨੀ ਚੌਕ ਦਾ ਵੀ ਦਿਨ ਹੈ, ਕੱਲ੍ਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦਾ ਦਿਨ ਹੈ। ਕਿਵੇਂ ਉਹ ਮਤਲਬ ਸਮਾਂ ਸੀ, ਕਿਵੇਂ ਸ਼ਹਾਦਤ ਦਾ ਜਾਮ ਤਿੰਨ ਗੁਰਸਿੱਖਾਂ ਨੇ ਪੀਤਾ? ਆਪਾਂ ਜ਼ਰੂਰ ਉਸ ਸ਼ਹੀਦੀ ਵੱਲ ਜਾਈਏ ਵੀ ਕਿਵੇਂ ਉਹ ਸਾਰਾ ਵਾਕਿਆ ਜਿਹੜਾ ਵਾਪਰਿਆ।
ਜੀ, ਜਿਹੜੇ ਸਾਡੇ ਪਿਆਰੇ ਗੁਰਸਿੱਖ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਆਰੇ ਅਨੰਨ ਗੁਰਸਿੱਖ ਜਿਹੜੇ ਸਨ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਹੜੇ ਅਨੰਦਪੁਰ ਸਾਹਿਬ ਤੋਂ ਮਹਾਰਾਜ ਦੇ ਨਾਲ ਇੱਧਰ ਯਾਤਰਾ ਕਰਕੇ ਦਿੱਲੀ ਪਹੁੰਚੇ ਸਨ ਸ਼ਹਾਦਤ ਤੋਂ ਪਹਿਲਾਂ।
ਉਹਨਾਂ ਦੀ ਜਿਹੜੀ ਸ਼ਹਾਦਤ ਹੋਈ ਸੀ ਜੀ, ਉਹਨਾਂ ਸ਼ਹਾਦਤ ਦਾ ਦਿਨ ਹੈਗਾ ਸੀ ਜੀ ਮੱਘਰ ਸੁਦੀ ਦੀ ਚੌਥੀ ਤਰੀਕ ਜੀ। ਜਿਹੜੀ ਸੰਗਤਾਂ ਅੰਦਰ ਕਾਫੀ ਕਨਫਿਊਜ਼ਨ ਹੁੰਦੀ ਹੈ ਜੀ, ਕੋਈ ਕਹਿੰਦਾ ਜੀ 11 ਨਵੰਬਰ ਦੀ ਸ਼ਹੀਦੀ ਸੀ ਜੀ, ਕੋਈ ਕਹਿੰਦਾ ਜੀ ਆਪਣਾ 24 ਨਵੰਬਰ ਦੀ ਸ਼ਹੀਦੀ ਹੈ ਜੀ। ਕੈਲੰਡਰਾਂ ਅੰਦਰ ਡੇਟ ਫਿਕਸ ਨਹੀਂ ਹੋ ਸਕਦੀ ਜੀ। ਮਹਾਰਾਜ ਨੇ ਇਹਦਾ ਜ਼ਿਕਰ ਆਪਣੇ ਇਤਿਹਾਸਿਕ ਗ੍ਰੰਥਾਂ ਦੇ ਅੰਦਰ ਕੀਤਾ ਹੋਇਆ ਹੈ ਜੀ। ਮੱਘਰ ਸੁਦੀ ਦੀ ਪੰਚਮੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ ਦਿਹਾੜਾ ਹੈਗਾ, ਜਿਹੜਾ ਮਹਾਰਾਜ ਨੇ ਆਪਣੇ ਆਪ ਲਿਖਿਆ ਹੋਇਆ ਜੀ। ਜਾਂ ਇਤਿਹਾਸਿਕ ਜਿਹੜੀ ਡੇਟ ਹੈਗੀ ਹੈ ਜੀ, ਇਹ ਡੇਟ ਕਦੀ ਫਿਕਸ ਨਹੀਂ ਹੋ ਸਕਦੀ, ਹਰ ਸਾਲ ਚੇਂਜ ਹੁੰਦੀ ਰਹੇਗੀ, ਕਿਉਂਕਿ ਇਹ ਸਾਡੇ ਪੁਰਾਤਨ ਜਿਹੜੇ ਇੰਡੀਅਨ ਭਾਰਤ ਦਾ ਜਿਹੜਾ ਕਲਚਰ ਹੈਗਾ, ਉਹਦੇ ਜਿਹੜੇ ਕੈਲੰਡਰਸ ਹੁੰਦੇ ਸੀ, ਜਿਹੜੇ ਸੂਰਜ ਦੇ ਅਕੋਰਡਿੰਗ ਚੱਲਦੇ ਸੀ, ਪੂਰਨਮਾਸ਼ੀ ਦੇ ਅਕੋਰਡਿੰਗ ਚੱਲਦੇ ਸੀ, ਉਹਨਾਂ ਦੇ ਅਕੋਰਡਿੰਗ ਡੇਟਸ ਹੁੰਦੀਆਂ ਸੀ ਪੁਰਾਣੀਆਂ। ਜੀ। ਤੇ ਜਿਹੜੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਦਾ ਦਿਹਾੜਾ ਜਿਹੜਾ ਅੱਜ ਅਸੀਂ ਇੱਥੇ ਸਾਰੀ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਸਥਾਨ ਤੇ। ਬਿਲਕੁਲ। ਇੱਥੇ ਜਦੋਂ ਉਹਨਾਂ ਦੀ ਸ਼ਹਾਦਤ ਹੋਈ ਤੇ ਇੱਥੇ ਕਾਫੀ ਗੁਰਸਿੱਖ ਮੌਜੂਦ ਸਨ ਪਹਿਲੇ ਵੀ। ਜੀ। ਅਸੀਂ ਸਮਝਦੇ ਹਾਂ ਕਿ ਸਾਡੇ ਭਾਈ ਜਿਹੜੇ ਤਿੰਨ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸਿਰਫ ਤਿੰਨ ਸਿੱਖ ਹੀ ਹੈਗੇ ਸੀ। ਦਿੱਲੀ ਅੰਦਰ ਵੀ ਮਹਾਰਾਜ ਦੇ ਕਾਫੀ ਸਿੱਖ ਸਨ ਜਿਹੜੇ ਮਹਾਰਾਜ ਨੂੰ ਫੋਲੋ ਕਰਦੇ ਸਨ, ਮਹਾਰਾਜ ਦੀ ਸੇਵਾ ਕਰਦੇ ਸਨ। ਜੀ। ਪਰ ਉਹਨਾਂ ਦੀ ਹਿੰਮਤ ਨਹੀਂ ਪਈ ਸੀ ਜੀ। ਜੀ। ਜਦੋਂ ਸ਼ਹਾਦਤ ਹੋਈ, ਸ਼ਹਾਦਤ ਦੇਣਾ ਕੋਈ ਆਸਾਨ ਕੰਮ ਨਹੀਂ ਹੈ ਜੀ। ਸ਼ਹਾਦਤ ਬੜੀ ਕਿਸਮਤ ਵਾਲੇ ਨੂੰ ਮਿਲਦੀ ਹੈ। ਸ਼ਹਾਦਤ ਲਈ ਕੋਈ ਆਮ ਬੰਦਾ ਐਵੇਂ ਨਹੀਂ ਖੜ ਸਕਦਾ। ਜਿਹਨੂੰ ਅਕਾਲ ਪੁਰਖ ਦਾ, ਪਰਮੇਸ਼ਰ ਦਾ ਹੁਕਮ ਹੋਏ, ਉਹੀ ਖੜ ਸਕਦਾ ਜੀ। ਜਿਹਦੀ ਕਮਾਈ ਹੋਏ, ਉਹੀ ਦੇ ਸਕਦਾ ਸ਼ਹਾਦਤ। ਬਿਲਕੁਲ। ਤੇ ਜਦੋਂ ਸ਼ਹਾਦਤ ਹੋਈ ਉਹਨਾਂ ਦੀ, ਉਹਨਾਂ ਦੇ ਮੁਖ ਤੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਚੱਲ ਰਿਹਾ ਸੀ ਜੀ। ਧੰਨ ਧੰਨ ਭਾਈ ਮਤੀ ਦਾਸ ਜੀ ਦੇ। ਜੀ। ਜਦੋਂ ਉਹਨਾਂ ਦੇ ਉੱਪਰੋਂ ਦੀ ਆਰਾ ਚੀਰਿਆ, ਆਰੇ ਨਾਲ ਉਹਨਾਂ ਨੂੰ ਵਿੱਚੋਂ ਦੀ ਚੀਰਿਆ ਗਿਆ ਤੇ ਉਹਨਾਂ ਦਾ ਪਾਠ ਨਹੀਂ ਵਿਸਰਿਆ ਸੀ ਜੀ। ਜੀ। ਉਹਨਾਂ ਦਾ ਪਾਠ ਜਦੋਂ ਉਹਨਾਂ ਨੇ ਦੋ ਫਾੜ ਹੋ ਗਏ, ਦੋ ਫਾੜਾਂ ਦੇ ਵਿੱਚੋਂ ਵੀ ਜਪਜੀ ਸਾਹਿਬ ਜੀ ਦਾ ਸੰਪੂਰਨ ਪਾਠ ਹੁੰਦਾ ਰਿਹਾ।
ਉਸ ਤੋਂ ਪਹਿਲਾਂ ਕੋਈ ਲਾਲਚ ਵੀ ਦਿੱਤੇ ਗਏ ਵੀ ਤੁਸੀਂ ਇਹ ਮਤਲਬ ਕਿ ਸ਼ਹਾਦਤ ਦੇਣ ਤੋਂ ਪਹਿਲਾਂ ਤੁਹਾਨੂੰ ਲਾਲਚ ਦਿੰਦੇ ਨੇ ਕਿ ਤੁਸੀਂ ਸ਼ਹਾਦਤ ਨਾ ਦਿਓ, ਤੁਹਾਨੂੰ ਸਾਰਾ ਕੁਝ ਦਿੱਤਾ ਜਾਊਗਾ, ਧਰਮ ਪਰਿਵਰਤਨ ਕਰ ਲਓ?
ਜੀ, ਉਹਨਾਂ ਨੂੰ ਕਾਫੀ ਲਾਲਚ ਵੀ ਦਿੱਤੇ ਗਏ ਸੀ। ਔਰੰਗਜ਼ੇਬ ਨੇ ਆਪਣੇ ਕਾਜ਼ੀ ਨੂੰ ਵੀ ਭੇਜਿਆ ਸੀ। ਜੀ। ਔਰੰਗਜ਼ੇਬ ਨੇ ਆਪਣੀ ਫੌਜ ਨੂੰ ਵੀ ਭੇਜਿਆ ਸੀ, ਮਹਾਰਾਜ ਨੂੰ ਵੀ ਲਾਲਚ ਦਿੱਤੇ ਸੀ। ਜੀ। ਅੱਜ ਤੋਂ 2 ਦਿਨ ਪਹਿਲੇ ਮਹਾਰਾਜ ਨੂੰ ਦਿੱਲੀ ਲਿਆ ਚੁੱਕੇ ਹੋਏ ਸੀ, ਮਹਾਰਾਜ ਨੂੰ ਕੈਦ ਦੇ ਅੰਦਰ ਰੱਖਿਆ ਹੋਇਆ ਸੀ। ਜੀ। ਮਹਾਰਾਜ ਨੂੰ ਅੱਜ ਜਿੱਥੇ ਆਪਾਂ ਗੱਲ ਕਰਦੇ ਹਾਂ, ਸ਼ੀਸ਼ਗੰਜ ਸਾਹਿਬ ਦੇ ਥੱਲੇ ਖੂਹੀ ਸਾਹਿਬ ਹੈ ਜੀ। ਜੀ। ਕੂਆ ਸਾਹਿਬ ਜਿਹਨੂੰ ਅਸੀਂ ਕਹਿੰਦੇ ਹਾਂ।
ਜੀ, ਬਿਲਕੁਲ।
ਉੱਥੇ ਇੱਕ ਹਵੇਲੀ ਹੁੰਦੀ ਸੀ ਜੀ ਉਸ ਸਮੇਂ ਅੰਦਰ।
ਓਕੇ, ਜਿੱਥੇ ਖੂਹ ਹੈ ਹੁਣ।
ਜੀ। ਉੱਥੇ ਨਾਲ ਇੱਕ ਹਵੇਲੀ ਹੁੰਦੀ ਸੀ। ਜੀ। ਉੱਥੇ ਕਈ ਸਾਲਾਂ ਦਾ, ਉੱਥੇ ਹਵੇਲੀ ਨੂੰ ਖੰਡਰ ਹਵੇਲੀ ਕਿਹਾ ਜਾਂਦਾ ਸੀ, ਜੀ। ਭੂਤੀਆ ਹਵੇਲੀ ਕਿਹਾ ਜਾਂਦਾ ਸੀ। ਓਕੇ। ਉੱਥੇ ਕੋਈ ਨਹੀਂ ਜਾਂਦਾ ਸੀ। ਤੇ ਉੱਥੇ ਇਹ ਹੈਗਾ ਸੀ, ਸ਼ੁਰੂ ਤੋਂ ਪ੍ਰਚਲਿਤ ਹੈਗੀ ਸੀ ਗੱਲ ਕਿ ਜਿਹੜੀ ਕੋਈ ਵੀ ਹਵੇਲੀ ਅੰਦਰ ਜਾਂਦਾ ਸੀ, ਉਹਦੇ ਅੰਦਰ ਇੱਕ ਜਿੰਨ ਹੈਗਾ ਸੀ। ਜੀ। ਉਹ ਜਿੰਨ ਸਭ ਨੂੰ ਖਤਮ ਕਰ ਦਿੰਦਾ ਸੀ, ਜਿਹੜਾ ਰਾਤ ਕੋਈ ਰੁਕ ਨਹੀਂ ਸਕਦਾ ਸੀ। ਜੀ। ਤੇ ਉਹਨਾਂ ਨੇ ਕੀ ਕੀਤਾ ਕਿ ਮਹਾਰਾਜ ਨੂੰ ਸ਼ਹੀਦ ਕਰਨ ਦੀ ਥਾਂ ਉਹਨਾਂ ਨੇ ਕਿਹਾ ਜੀ ਇਹ ਹਵੇਲੀ ਅੰਦਰ ਕੈਦ ਕਰ ਦਿੰਦੇ ਆ। ਹਾਂ। ਤੇ ਮਹਾਰਾਜ ਆਪਣੇ ਆਪ ਚਾਲੇ ਪਾ ਦੇਣਗੇ।
ਜਿੰਨ ਖਤਮ ਕਰ ਦੇਵੇਗਾ।
ਜਿੰਨ ਖਤਮ ਕਰ ਦੇਵੇਗਾ। ਜੀ। ਪਰ ਮਹਾਰਾਜ ਤੇ ਸਾਕਸ਼ਾਤ ਆਪਣੇ ਪਰਮਾਤਮਾ ਦੇ ਸਰੂਪ ਸਨ। ਜੀ। ਪਰਮਾਤਮਾ ਦਾ ਰੂਪ ਸਨ, ਅਕਾਲ ਪੁਰਖ ਖੁਦ ਧਰਤੀ ਤੇ ਆਏ ਹੋਏ ਸਨ। ਜੀ। ਤੇ ਉਹਨਾਂ ਨੇ ਜਦੋਂ ਰਾਤਰੀ ਉਧਰ ਗੁਜ਼ਾਰੀ ਹਵੇਲੀ ਅੰਦਰ, ਜੀ। ਹਵੇਲੀ ਅੰਦਰ ਗੁਜ਼ਾਰੀ ਤੇ ਉਹ ਜਿੰਨ ਪ੍ਰਗਟ ਹੋਇਆ। ਜਿੰਨ ਪ੍ਰਗਟ ਹੋਇਆ, ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ, ਮੈਂ ਤੁਹਾਡੀ ਸੇਵਾ ਅੰਦਰ ਕੀ ਲੈ ਕੇ ਆਵਾਂ, ਕੀ ਸੇਵਾ ਕਰਾਂ ਤੁਹਾਡੀ? ਤੇ ਮਹਾਰਾਜ ਨੂੰ ਉਸ ਸਮੇਂ ਭੁੱਖ ਲੱਗੀ ਸੀ। ਉਹਨਾਂ ਨੇ ਕਿਹਾ, ਜੀ ਮੈਨੂੰ ਭੁੱਖ ਲੱਗੀ ਹੈ, ਕੁਝ ਖਾਣ ਨੂੰ ਲਿਆ ਕੇ ਆਓ। ਜੀ। ਤੇ ਉਹਨਾਂ ਨੇ, ਹੁਣ ਲਾਲ ਕਿਲੇ ਦੇ ਨਾਲ ਜਮਨਾ ਵਗਦੀ ਹੈ, ਹਾਂ। ਉੱਥੋਂ ਜੀ ਗੰਨੇ ਲੈ ਕੇ ਆਇਆ ਸੀ ਜਿੰਨ। ਜੀ। ਉਹ ਗੰਨੇ ਮਹਾਰਾਜ ਨੂੰ ਛਕਾਏ ਸੀ। ਤੇ ਜਦੋਂ ਗੰਨੇ ਮਹਾਰਾਜ ਨੂੰ ਛਕਾਏ, ਜਿੱਥੇ ਪਹਿਲੀ ਕੋਠੜੀ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰੱਖਿਆ ਗਿਆ ਤੇ ਉਹਦੇ ਨੀਚੇ ਭਾਈ ਉਹਨਾਂ ਨੇ ਜਿਹੜੇ ਗੁਰਸਿੱਖ ਆਏ ਸੀ, ਧੰਨ ਧੰਨ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਦਿਆਲਾ ਜੀ ਨੂੰ ਨੀਚੇ ਕੈਦ ਕੀਤਾ ਗਿਆ। ਜੀ। ਤੇ ਮਹਾਰਾਜ ਨੇ ਗੰਨੇ ਚੂਪ ਕੇ ਨੀਚੇ ਸੁੱਟੇ ਛੱਜੇ ਤੋਂ, ਬਨੇਰੇ ਤੋਂ। ਤੇ ਹੁਣ ਨੀਚੇ ਗੁਰਸਿੱਖਾਂ ਨੂੰ ਵੀ ਭੁੱਖ ਲੱਗੀ ਸੀ। ਉਹਨਾਂ ਨੇ ਕਿਹਾ, ਜੀ ਮਹਾਰਾਜ ਦਾ ਸ਼ੀਤ ਪ੍ਰਸ਼ਾਦ ਹੈਗਾ, ਉਹਨਾਂ ਨੇ ਛਕ ਲਏ। ਤੇ ਭਾਈ ਮਤੀ ਦਾਸ ਜੀ ਦੇ ਅੰਦਰ ਉਹ ਗੰਨੇ ਇੱਕ ਚੂਪਣ ਤੋਂ ਬਾਅਦ, ਛਕਣ ਤੋਂ ਬਾਅਦ ਇੰਨੀ ਪਾਵਰ ਆ ਗਈ, ਉਹਨਾਂ ਨੇ ਸੂਖਸ਼ਮ ਰੂਪ ਦੇ ਅੰਦਰ ਮਹਾਰਾਜ ਨੂੰ ਅਰਦਾਸ ਕੀਤੀ, ਮਹਾਰਾਜ, ਜੇ ਤੁਸੀਂ ਆਗਿਆ ਦਿਓ, ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੇਵਾਂ। ਜੀ। ਮਹਾਰਾਜ ਨੂੰ ਇੱਥੇ ਤੱਕ ਕਹਿਤਾ। ਮਹਾਰਾਜ ਨੇ ਉਹਨਾਂ ਨੂੰ ਸ਼ਾਂਤ ਕੀਤਾ। ਮਹਾਰਾਜ ਨੇ ਕਿਹਾ, ਇੱਕ ਨੰਨ੍ਹੀ ਜਿਹੀ ਬੂੰਦ ਇੰਨਾ ਵੱਡਾ ਸੋਚ ਸਕਦੀ ਹੈ, ਇੰਨਾ ਕੁਝ ਕਰ ਸਕਦੀ ਹੈ, ਤੇ ਇੱਥੇ ਸਮੁੰਦਰ ਸ਼ਾਂਤ ਪਿਆ। ਜੀ। ਗੁਰਸਿੱਖ ਜੀ, ਏਦਾਂ ਨਹੀਂ ਕਰਨਾ, ਅਕਾਲ ਪੁਰਖ ਦੇ ਭਾਣੇ ਤੋਂ ਵਿਪਰੀਤ ਹੋ ਜਾਏਗੀ ਸਾਰੀ ਗੱਲ। ਜੀ। ਉਹਨਾਂ ਕਿਹਾ, ਮਹਾਰਾਜ ਦੇ ਭਾਣੇ ਅੰਦਰ ਸਾਨੂੰ ਹੁਕਮ ਹੋਇਆ ਕਿ ਇੱਥੇ ਸ਼ਹਾਦਤ ਦੇਣੀ ਹੀ ਦੇਣੀ ਹੈ। ਜੀ। ਤੇ ਉਹਨਾਂ ਨੇ ਜਦੋਂ ਸ਼ਹਾਦਤ ਹੋਈ, ਉਹਨਾਂ ਨੂੰ ਕਾਫੀ ਤਸੀਹੇ, ਕਾਫੀ ਲਾਲਚ ਦਿੱਤੇ ਗਏ। ਕਾਫੀ ਲਾਲਚਾਂ ਦੇ ਅੰਦਰ ਉਹਨਾਂ ਨੂੰ ਕਿਹਾ ਗਿਆ, ਤੁਹਾਨੂੰ ਦਿੱਲੀ ਦਾ ਸ਼ਾਸਨ ਦੇ ਦੇਵਾਂਗੇ। ਜੀ। ਤੁਸੀਂ ਮੇਰੀ ਬੇਟੀ ਨਾਲ ਆਨੰਦ ਕਾਰਜ ਕਰ ਲਵੋ। ਜੀ। ਤੁਹਾਨੂੰ ਸ਼ਾਨੋ ਸ਼ੌਕਤ ਦੇਵਾਂਗੇ, ਤੁਹਾਨੂੰ ਦਿੱਲੀ ਦਾ ਤਖਤ ਦੇਵਾਂਗੇ। ਜੀ। ਜੋ ਤੁਸੀਂ ਕਹੋਗੇ ਤੁਹਾਨੂੰ ਸਾਰੀ ਸ਼ੈ ਦੇਵਾਂਗੇ, ਤੁਸੀਂ ਆਪਣਾ ਧਰਮ ਪਰਿਵਰਤਨ ਕਰ ਲਵੋ। ਜੀ। ਤੁਸੀਂ ਇੰਨੇ ਨੌਜਵਾਨ ਹੈਗੇ ਹੋ, ਤੁਸੀਂ ਆਪਣੀ ਜਵਾਨੀ ਕਿਉਂ ਖਰਾਬ ਕਰ ਰਹੇ ਹੋ? ਬਿਲਕੁਲ। ਇੱਥੇ ਤੱਕ ਲਾਲਚ ਦਿੱਤੇ ਗਏ। ਜੀ। ਲੇਕਿਨ ਭਾਈ ਮਤੀ ਦਾਸ ਜੀ ਨੇ ਸੀਸ ਦਿਆ ਪਰ ਸੀ ਨਾ ਉਚਰੀ। ਮਹਾਰਾਜ ਨੇ ਕੋਈ ਲਾਲਚ ਨੂੰ ਪ੍ਰਵਾਨ ਨਹੀਂ ਕੀਤਾ। ਉਹਨਾਂ ਨੇ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਿੱਖੀ ਨੂੰ ਹੂਬਹੂ ਬਿਲਕੁਲ ਬਰਕਰਾਰ ਰੱਖਿਆ ਤੇ ਸ਼ਹਾਦਤ ਦਾ ਜਾਮ ਪੀਤਾ ਗਿਆ।
ਇਹ ਸਥਾਨ ਵੀ ਕਿਵੇਂ ਫਿਰ ਜਿਹੜਾ ਸੁਸ਼ੋਭਿਤ ਹੋਇਆ ਹੈ ਤੇ ਕਿਵੇਂ ਪਤਾ ਲੱਗਾ ਵੀ ਇੱਥੇ ਤਿੰਨ ਗੁਰਸਿੱਖਾਂ ਦੀ ਸ਼ਹਾਦਤ ਹੋਈ ਸੀ?
ਇੱਥੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਸ਼ਹਾਦਤ ਹੋਈ ਸੀ ਨਾ, ਤੇ ਉੱਥੇ ਜਿਹੜਾ ਕਾਜ਼ੀ ਹੈਗਾ ਸੀ, ਜੀ। ਉਹ ਕਾਜ਼ੀ ਦੀ ਕੁੜੀ ਹੈਗੀ ਸੀ ਜੀ। ਹਾਂ। ਉਹਨਾਂ ਨੂੰ ਬੜਾ ਬੈਰਾਗ ਹੋਇਆ ਸੀ, ਜੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ। ਤੇ ਉਹਨਾਂ ਨੇ ਉਹਨਾਂ ਦੀ ਸ਼ਹਾਦਤ ਵਾਲੀ ਸਥਾਨ ਤੇ ਦੀਵਾ ਜਗਾਣਾ ਸ਼ੁਰੂ ਕਰਤਾ ਸੀ ਜੀ।
ਅੱਗੇ
ਜੀ। ਉਹਨਾਂ ਨੇ ਇੱਕ ਨਿਸ਼ਾਨਦੇਹੀ ਸ਼ੁਰੂ ਕਰਤੀ ਸੀ ਕਿ ਇੱਥੇ ਮਹਾਰਾਜ ਦੀ ਸ਼ਹਾਦਤ ਹੋਈ ਹੈ। ਉਹ ਬੇਟੀ ਇੱਕ ਤਰੀਕੇ ਨਾਲ ਮਹਾਰਾਜ ਤੋਂ ਪ੍ਰਭਾਵਿਤ ਹੋ ਗਈ ਸੀ, ਮਹਾਰਾਜ ਦੀ ਸਿੱਖੀ ਨੂੰ ਦੇਖ ਕੇ ਪ੍ਰਭਾਵਿਤ ਹੋ ਗਈ ਸੀ ਕਿ ਜਿਹੜੇ ਪਿਆਰੇ ਆਪਣਾ ਧਰਮ ਨਹੀਂ ਛੱਡ ਸਕੇ, ਮਹਾਰਾਜ ਦੇ ਨਾਲ ਕੁਰਬਾਨ ਹੋ ਗਏ, ਆਪਣਾ ਧਰਮ ਪਰਿਵਰਤਨ ਨਹੀਂ ਕੀਤਾ।
ਉਹਨਾਂ ਨੇ ਦੇਖ ਕੇ ਉਹ ਇਨਫਲੂਐਂਸ ਹੋ ਗਈ ਸੀ, ਇਨਸਪਾਇਰ ਹੋ ਗਈ ਸੀ। ਉਹਨਾਂ ਨੇ ਉੱਥੇ ਉਹ ਜੋਤ ਜਗਾਣੀ ਸ਼ੁਰੂ ਕਰਤੀ ਸੀ ਜੀ ਸ਼ੁਰੂ ਤੋਂ, ਸ਼ਹਾਦਤ ਤੋਂ ਬਾਅਦ ਹੀ। ਤੇ ਜਦੋਂ ਇੱਥੇ ਬਾਬਾ ਬਘੇਲ ਸਿੰਘ ਜੀ, ਬਾਬਾ ਜੱਸਾ ਸਿੰਘ ਆਹਲੂਵਾਲੀਆ ਤੇ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਿੱਲੀ ਦੀ ਅਗਵਾਈ ਕੀਤੀ ਸੀ, ਤੇ ਉਹਨਾਂ ਨੇ ਕਾਜ਼ੀ ਦੀ ਜਿਹੜੀ ਕੁੜੀ ਸੀ, ਉਹਨਾਂ ਨੇ ਨਿਸ਼ਾਨਦੇਹੀਆਂ ਦੱਸੀਆਂ ਸੀ ਕਿ ਦਿੱਲੀ ਅੰਦਰ ਕਿਹੜੀ ਕਿਹੜੀ ਜਗ੍ਹਾ ਤੇ ਇਤਿਹਾਸਿਕ ਸਥਾਨ ਹੈਗੇ ਗੁਰਸਿੱਖਾਂ ਦੇ। ਜੀ। ਉਹਨਾਂ ਨੇ ਆਪਣੀ ਮਸੀਤਾਂ ਬਣਾ ਲਈਆਂ ਸੀ। ਅੱਜ ਤੁਸੀਂ ਦੇਖੋਗੇ ਤਾਂ ਸੁਨਹਿਰੀ ਮਸਜਿਦ ਸੁਸ਼ੋਭਿਤ ਹੈਗੀ ਹੈ।
ਜੀ, ਬਿਲਕੁਲ।
ਇਹਨਾਂ ਨੇ ਆਪਣੀ ਆਪਣੀ ਮਸੀਤਾਂ ਬਣਾਈਆਂ ਹੋਈਆਂ ਸੀ ਉਹ ਜਗ੍ਹਾ ਤੇ।
ਜਿੱਥੇ ਜਿੱਥੇ ਇਤਿਹਾਸਿਕ ਸਥਾਨ ਨੇ।
ਜੀ। ਜੀ। ਫਿਰ ਸਿੰਘਾਂ ਨੇ ਉੱਥੋਂ ਦੀ ਕਬਜ਼ੇ ਲੈ ਕੇ ਆਪਣੇ ਇਤਿਹਾਸਿਕ ਸਥਾਨ ਆਜ਼ਾਦ ਕਰਾਈ ਸੀ ਤੇ ਇਹ ਬਿਲਡਿੰਗਾਂ ਜਿਹੜੇ ਤੁਸੀਂ ਦੇਖ ਰਹੇ ਹੋ, ਇਮਾਰਤਾਂ ਬਣੀਆਂ, ਮਹਾਰਾਜ ਦੇ ਸ਼ਹੀਦੀ ਸਥਾਨ ਬਣੇ ਆ, ਉਸ ਸਮੇਂ ਉਜਾਗਰ ਕੀਤੇ ਗਏ ਸੀ।
ਜੀ, ਇਹ ਵੀ ਸੁਣਨ ਚ ਆਇਆ ਕਿ ਇਹ ਜਿਹੜੀ ਜਗ੍ਹਾ ਸਰਕਾਰੀ ਸੀਗੀ, ਤਾਂ ਫਿਰ ਇੱਥੇ ਮਤਲਬ ਲੈਣੀ ਵੀ ਬੜੀ ਮੁਸ਼ਕਲ ਹੋ ਗਈ ਸੀ, ਸੰਗਤ ਬੈਠ ਕੇ ਪਾਠ ਵੀ ਨਹੀਂ ਸੀ ਕਰ ਸਕਦੀ, ਦਰਸ਼ਨ ਵੀ ਨਹੀਂ ਸੀ ਕਰ ਸਕਦੀ।
ਇਹ ਫੁਹਾਰਾ ਨਾ ਜੀ ਹੈਰੀਟੇਜ ਪਲੇਸ ਮੰਨਿਆ ਜਾਂਦਾ ਹੈ। ਚਾਂਦਨੀ ਚੌਕ ਦੇ ਅੰਦਰ ਕੋਈ ਵੀ ਚੀਜ਼ ਕੰਸਟਰਕਸ਼ਨ ਤੁਸੀਂ ਨਿਊ ਨਹੀਂ ਕਰ ਸਕਦੇ, ਉਹਨੂੰ ਰੈਨੋਵੇਟ ਕਰ ਸਕਦੇ ਹੋ। ਜੀ। ਤੇ ਜਿਹੜਾ ਫੁਹਾਰਾ ਹੈਗਾ ਨਾ ਜੀ, ਇਹ ਫੁਹਾਰਾ ਅੰਗਰੇਜ਼ਾਂ ਨੇ ਬਣਾਇਆ ਸੀ। ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਫੁਹਾਰਾ, ਕਾਫੀ ਪੁਰਾਤਨ ਹੈਗਾ। ਓਕੇ। ਤੇ ਇੱਥੇ ਸ਼ਹਾਦਤ ਹੋਈ ਸੀ ਨਾ, ਤੇ ਇਹ ਹੈਰੀਟੇਜ ਪਲੇਸ ਮੰਨਿਆ ਜਾਂਦਾ, ਇਹਨੂੰ ਅਸੀਂ ਰੈਨੋਵੇਟ ਕਰ ਸਕਦੇ ਸੀ, ਇਹਨੂੰ ਕੁਛ ਇਹਦੇ ਉੱਤੇ ਛੱਤ ਵੀ ਨਹੀਂ ਪਾ ਸਕਦੇ ਸੀ। ਤੇ ਇਹਦੇ ਅੰਦਰ ਵੀ ਐਂਟਰ ਨਹੀਂ ਕਰ ਸਕਦੇ ਸੀ। ਹੁਣ ਇੱਥੇ ਨਿਸ਼ਾਨਦੇਹੀ ਸੀ, ਇੱਥੇ ਜੋਤ ਜਗਦੀ ਸੀ। ਸਾਡੇ ਬਾਬਾ ਬਘੇਲ ਸਿੰਘ ਜੀ ਹੋਣਾਂ ਨੇ ਇੱਥੇ ਨਿਸ਼ਾਨਦੇਹੀ ਕਰਕੇ ਗਏ ਸੀ, ਇੱਥੇ ਸ਼ਹੀਦਾਂ ਦਾ ਸਥਾਨ ਹੈਗਾ। ਤੇ ਇੱਥੇ ਨਿਸ਼ਾਨ ਸਾਹਿਬ ਵੀ ਪਹਿਲਾਂ ਨਹੀਂ ਹੁੰਦੇ ਸੀ, ਅਲਾਊਡ ਹੀ ਨਹੀਂ ਸੀ ਕੁਝ ਵੀ। ਓਕੇ। ਤੇ ਸੰਗਤਾਂ ਨੂੰ ਪਤਾ ਲੱਗਦਾ ਸੀ। ਤੇ ਇੱਥੇ ਜਿਹੜੇ ਸਵੇਰ ਦੀ ਜਿਹੜੀ ਆਮ ਦਿੱਲੀ ਦੀ ਸੰਗਤ ਹੈਗੀ ਹੈ, ਜਿਹੜੇ ਲੋਕਲ ਇੱਧਰ ਦੇ ਭਈਏ ਵਗੈਰਾ ਹੁੰਦੇ ਸੀ, ਉਹ ਬੀੜੀ ਸਿਗਰਟਾਂ ਪੀ ਕੇ, ਪਾਨ ਵਗੈਰਾ ਥੁੱਕ ਕੇ ਇੱਥੇ ਸਾਰੀ ਬੇਅਦਬੀ ਕਰਦੇ ਹੁੰਦੇ ਸੀ। ਜੀ। ਤੇ ਸੰਗਤਾਂ ਬੜੀ ਵੈਰਾਗ ਦੇ ਅੰਦਰ ਆ ਕੇ ਅਰਦਾਸ ਬੇਨਤੀ ਕਰਦੇ ਸੀ ਕਿ ਮਹਾਰਾਜ, ਇਹ ਸਥਾਨ ਦੀ ਸੇਵਾ ਸਾਨੂੰ ਬਖਸ਼ੋ, ਇਹ ਸਥਾਨ ਸਾਨੂੰ ਬਖਸ਼ੋ। ਬਿਲਕੁਲ। ਤੇ ਉਹਨਾਂ ਨੇ ਜਦੋਂ ਇੱਕ ਛੋਟਾ ਜਿਹਾ ਸਥਾਨ ਬਣਾਇਆ ਹੋਇਆ ਸੀ, ਤੁਸੀਂ ਪੁਰਾਤਨ ਅਗਰ ਨੈਟ ਤੇ ਵੀ ਸਰਚ ਕਰੋਗੇ ਤੇ ਸਿਰਫ ਇੱਕ ਸਿੱਲ ਦੇ ਉੱਤੇ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਦਿਆਲਾ ਜੀ ਦਾ ਨਾਮ ਤੇ ਜੋਤ ਉੱਥੇ ਜਗਦੀ ਸੀ। ਜੀ। ਉੱਤੇ ਹਲਕੀ ਜਿਹੀ ਸ਼ੈੱਡ ਪਾਈ ਹੋਈ ਸੀ। ਉਹ ਸ਼ੈੱਡ ਵੀ ਬੜੀ ਲੜਾਈਆਂ ਨਾਲ ਪਾਈ ਸੀ। ਇੱਥੇ ਧਾਰਾ 144 ਲੱਗ ਗਈ ਸੀ ਉਸ ਸਮੇਂ ਅੰਦਰ, ਜਿਹੜੀ ਸ਼ੈੱਡ ਪਾਈ ਸੀ, ਤਾਂ ਕਿ ਇੱਥੇ ਕੋਈ ਸੰਗਤ ਬੈਠ ਨਾ ਸਕੇ, ਕਿਉਂਕਿ ਹੈਰੀਟੇਜ ਪਲੇਸ ਹੈਗਾ ਸੀ। ਜੀ। ਤਾਂ ਕਰਕੇ ਅੱਜ ਇੰਨੇ ਸਮਿਆਂ ਬਾਅਦ ਸੰਗਤਾਂ ਦੀ ਅਰਦਾਸ ਕਬੂਲ ਹੋਈ ਹੈ ਤੇ ਅੱਜ ਇੰਨਾ ਸੁੰਦਰ ਸਥਾਨ ਬਣਿਆ। ਜੀ। ਇੱਥੇ ਤੁਸੀਂ ਦੇਖ ਸਕਦੇ ਹੋ, ਨਿਸ਼ਾਨ ਸਾਹਿਬ ਵੀ ਹੁਣ ਸੁਸ਼ੋਭਿਤ ਹੋ ਚੁੱਕੇ ਹਨ। ਸੰਗਤਾਂ ਅੰਦਰ ਬੈਠ ਕੇ ਪਾਠ ਕਰਦੀਆਂ ਹਨ ਡੇਲੀ, ਤੇ ਕਾਫੀ ਸੋਹਣਾ ਸੁੰਦਰ ਸਥਾਨ ਬਣ ਚੁੱਕਿਆ ਜੀ।
ਬਿਲਕੁਲ। ਤੇ ਵੀਰ ਜੀ, ਇਹ ਵੀ ਸੁਣਨ ਚ ਆਇਆ ਕਿ ਜਦੋਂ ਮਤਲਬ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਹੁੰਦੀ ਹੈ, ਭਾਈ ਜੈਤਾ ਜੀ ਕਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਜਾਣਾ ਕਰਦੇ ਨੇ, ਕਿਵੇਂ ਲੱਖੀ ਸ਼ਾਹ ਵਣਜਾਰਾ ਜੀ ਧੜ ਦਾ ਸਸਕਾਰ ਕਰਨ ਦੇ ਲਈ ਸਰੀਰ ਨੂੰ ਚੁੱਕ ਕੇ ਲੈ ਕੇ ਜਾਂਦੇ ਨੇ, ਉਹ ਕਿਵੇਂ ਦੀ ਮਤਲਬ ਕਿ ਉਸ ਸਮੇਂ ਜਿਹੜਾ ਉਹ ਪੂਰਾ ਕਹਿ ਸਕਦੇ ਕਿ ਪਲਾਨਿੰਗ ਜਿਹੜੀ ਹੋਈ ਸੀ?
ਸ਼ਹਾਦਤ ਦਾ ਅਰਥ ਹੈ ਜੀ, ਸ਼ਹਾਦਤ ਦਾ ਅਰਥ ਲੋਕੀ ਅਲੱਗ-ਅਲੱਗ ਕਰਦੇ ਆ, ਪਰ ਜੀ ਸ਼ਹਾਦਤ ਦਾ ਅਰਥ ਹੁੰਦਾ ਜੀ ਆਪਣੇ ਖੂਨ ਨੂੰ ਡੋਲ੍ਹ ਕੇ ਗਵਾਹੀ ਦੇਣੀ, ਜੀ। ਸੱਚ ਦੀ ਗਵਾਹੀ ਦੇਣੀ, ਬਿਲਕੁਲ। ਕਿ ਅਸੀਂ ਬਿਲਕੁਲ ਸੱਚ ਦੇ ਮਾਰਗ ਤੇ ਚੱਲ ਰਹੇ ਹਾਂ। ਜੀ। ਜਦੋਂ ਸਾਮ, ਦਾਮ, ਦੰਡ, ਭੇਦ, ਇਹ ਚਾਰੋਂ ਚੀਜ਼ਾਂ ਖਤਮ ਹੋ ਜਾਣ, ਤਦ ਆਪਣੇ ਖੂਨ ਦੀ ਗਵਾਹੀ ਦੇਣੀ ਪੈਂਦੀ ਹੈ ਤੇ ਆਪਣੇ ਆਪ ਨੂੰ ਪ੍ਰੂਵ ਕਰਨਾ ਪੈਂਦਾ ਹੈ ਕਿ ਅਸੀਂ ਕੌਣ ਹੈਗੇ ਹਾਂ। ਜੀ। ਇਨਸਾਨੀਅਤ ਨੂੰ ਪ੍ਰੂਵ ਕੀਤਾ ਜਿਹੜੇ ਪਿਆਰੇ ਗੁਰਸਿੱਖਾਂ ਨੇ, ਤੇ ਜਦੋਂ ਮਹਾਰਾਜ ਦੀ ਸ਼ਹਾਦਤ ਹੋਈ, ਇੱਥੇ ਦਿੱਲੀ ਅੰਦਰ ਚਾਵੜੀ ਬਾਜ਼ਾਰ ਸੁਸ਼ੋਭਿਤ ਹੈਗਾ। ਜੀ। ਇਹ ਗੱਲ ਥੋੜੀ ਘੱਟ ਪ੍ਰਚਲਿਤ ਹੈਗੀ ਹੈ ਸੰਗਤਾਂ ਦੇ ਅੰਦਰ। ਇੱਥੇ ਚਾਵੜੀ ਬਾਜ਼ਾਰ ਦੇ ਅੰਦਰ ਇੱਕ ਦਿਲਵਾਲੀ ਸਿੰਘ ਕੂਚਾ ਹੈਗਾ, ਕੂਚਾ ਦਿਲਵਾਲੀ ਸਿੰਘ। ਉਹ ਇੱਕ ਗਲੀ ਦਾ ਨਾਮ ਹੈ, ਇੱਕ ਹਵੇਲੀ ਦਾ ਨਾਮ ਹੈ। ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਿੱਖ ਹੈਗੇ ਸੀ। ਜੀ। ਠੀਕ ਹੈ ਜੀ। ਤੇ ਉਧਰ ਮੈਂ ਤੁਹਾਨੂੰ ਪਹਿਲੇ ਵੀ ਜ਼ਿਕਰ ਕੀਤਾ ਕਿ ਦਿੱਲੀ ਅੰਦਰ ਕਾਫੀ ਸਿੱਖ ਮਹਾਰਾਜ ਦੀ ਸੰਗਤਾਂ ਹੈਗੀਆਂ ਸੀ।
ਹੈਗੀਆਂ ਸੀ।
ਪਰ ਉਹ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਉਹ ਉਸ ਸਮੇਂ ਅੰਦਰ ਡਰ ਗਈਆਂ ਸੀ ਤੇ ਉਹ ਵਿੱਚ ਆ ਨਹੀਂ ਪਾਈਆਂ ਸੀ ਸ਼ਹਾਦਤ ਨੂੰ ਰੋਕਣ ਦੇ ਵੇਲੇ। ਜੀ। ਤੇ ਉਹਨਾਂ ਦੀ ਕੋਈ ਪਹਿਚਾਨ ਨਹੀਂ ਸੀ, ਸਭ ਤੋਂ ਵੱਡੀ ਗੱਲ। ਜੀ। ਸਿੱਖ ਕਿਸੇ ਵੀ ਰੂਪ ਚ ਹੁੰਦੇ ਸੀ ਪਹਿਲੇ। ਬਿਲਕੁਲ। ਅੱਜ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਦਸਤਾਰ ਬਖਸ਼ੀ ਹੈ, ਅੰਮ੍ਰਿਤ ਖੰਡੇ ਬਾਟੇ ਦੀ ਪੌਲ ਬਖਸ਼ੀ ਹੈ, ਇੱਕ ਪਹਿਚਾਨ ਬਖਸ਼ੀ ਹੈ। ਪਹਿਲੇ ਇਹ ਪਹਿਚਾਨ ਨਹੀਂ ਹੁੰਦੀ ਸੀ। ਤੇ ਜਿਹੜੇ ਭਾਈ ਦਿਲਵਾਲੀ ਸਿੰਘ ਸੀ, ਜੀ। ਉਹਨਾਂ ਦੇ ਘਰ ਵਿੱਚ ਇੱਕ ਮੀਟਿੰਗ ਹੋਈ ਸੀ ਭਾਈ ਜੈਤਾ ਜੀ ਦੀ, ਭਾਈ ਲੱਖੀ ਸ਼ਾਹ ਵਣਜਾਰਾ ਜੀ ਤੇ ਹੋਰ ਗੁਰਸਿੱਖਾਂ ਦੀ, ਜੀ। ਕਿ ਜੇ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ, ਜੇ ਮਹਾਰਾਜ ਦਾ ਸੀਸ ਧੜ ਤੋਂ ਅਲੱਗ ਹੁੰਦਾ ਹੈ, ਤੇ ਅਸੀਂ ਉਹ ਸਰੀਰ ਦੀ ਬੇਅਦਬੀ ਨਹੀਂ ਹੋਣ ਦੇਣੀ। ਜੀ। ਉਹ ਚਾਂਦਨੀ ਚੌਕ ਦੇ ਅੰਦਰ ਕਿਉਂਕਿ ਹੁਕਮ ਲਗਾਇਆ ਗਿਆ ਸੀ ਔਰੰਗਜ਼ੇਬ ਦਾ, ਜੀ। ਕਿ ਜਿਹੜੀ ਇੱਧਰ ਮਹਾਰਾਜ ਦੀ ਦੇਹ ਹੈਗੀ ਹੈ, ਮਹਾਰਾਜ ਦਾ ਸੀਸ ਹੈਗਾ, ਉਹ ਇੱਥੇ ਪਿਆ ਰਹੇਗਾ, ਤਾਂ ਕਿ ਸਭ ਨੂੰ ਪਤਾ ਲੱਗੇ ਕਿ ਜੋ ਸਾਡੀ ਸਰਕਾਰ ਦਾ ਹੁਕਮ ਨਹੀਂ ਮੰਨੇਗਾ, ਸਾਡੇ ਉਹ ਹੁਕਮ ਨਹੀਂ ਮੰਨੇਗਾ ਤੇ ਉਹਦਾ ਕੀ ਹਸ਼ਰ ਹੋਏਗਾ। ਬਿਲਕੁਲ। ਤੇ ਉਧਰ ਜਿਹੜੀ ਮੀਟਿੰਗ ਹੋਈ ਸੀ ਜੀ, ਕੂਚਾ ਦਿਲਵਾਲੀ ਸਿੰਘ ਜੀ ਦੇ ਘਰ ਦੇ ਅੰਦਰ ਪਿਆਰੇ ਗੁਰਸਿੱਖਾਂ ਦੀ ਮੀਟਿੰਗ ਹੋਈ ਸੀ, ਜੀ। ਕਿ ਕਿਸ ਤਰੀਕੇ ਨਾਲ ਤੁਸੀਂ ਸੀਸ ਲੈ ਕੇ ਜਾਓਗੇ, ਕਿਸ ਤਰੀਕੇ ਨਾਲ ਤੁਸੀਂ ਧੜ ਲੈ ਕੇ ਜਾਓਗੇ। ਜੀ। ਤੇ ਉਸ ਸਮੇਂ ਅੰਦਰ ਜਦੋਂ ਮਹਾਰਾਜ ਦਾ ਸੀਸ ਧੜ ਤੋਂ ਅਲੱਗ ਹੋਇਆ ਸੀ ਜੀ, ਤੇ ਬਿਲਕੁਲ ਘੁੱਪ ਅੰਧੇਰਾ ਹੋ ਗਿਆ ਸੀ, ਹਨੇਰੀ ਚੱਲ ਚੁੱਕੀ ਸੀ, ਕਿਸੇ ਨੂੰ ਕੁਝ ਨਜ਼ਰ ਨਹੀਂ ਆਇਆ। ਉਸ ਸਮੇਂ ਇਸ ਚੀਜ਼ ਦਾ ਫਾਇਦਾ ਚੁੱਕਦੇ ਹੋਏ ਜਿਹੜੇ ਭਾਈ ਜੈਤਾ ਜੀ ਸੀ, ਉਹ ਮਹਾਰਾਜ ਦਾ ਸੀਸ ਆਪਣੇ ਨਾਲ ਲਪੇਟ ਕੇ ਅਨੰਦਪੁਰ ਸਾਹਿਬ ਦੇ ਵੱਲ ਨੂੰ ਲੈ ਗਏ ਤੇ ਭਾਈ ਲੱਖੀ ਸ਼ਾਹ ਵਣਜਾਰਾ ਜੀ ਆਪਣੇ ਘਰ ਰਕਾਬਗੰਜ, ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਰਕਾਬਗੰਜ ਪਿੰਡ ਦਾ ਨਾਮ ਹੈਗਾ ਸੀ ਜੀ। ਜੀ। ਰਕਾਬਗੰਜ ਜਗ੍ਹਾ ਦਾ ਨਾਮ ਸੀ। ਉਹਨਾਂ ਨੇ, ਬਿਲਕੁਲ। ਉਹ ਪਿੰਡ ਦੇ ਅੰਦਰ ਆਪਣੇ ਘਰ ਨੂੰ ਹੀ ਇੱਕ ਚਿਖਾ ਬਣਾ ਕੇ ਆਪਣੇ ਧੜ ਨੂੰ ਉੱਥੇ ਰੱਖ ਕੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਨੂੰ ਰੱਖ ਕੇ ਉੱਥੇ ਸੰਸਕਾਰ ਕਰਤਾ ਸੀ। ਜੀ, ਬਿਲਕੁਲ। ਤੇ ਉਹ ਜਿਹੜਾ ਦਿੱਲੀ ਕੇ ਜਿਹੜੇ ਹੈਗਾ ਦਿਲਵਾਲੀ, ਜਿਹੜਾ ਸ਼ਬਦ ਅਸੀਂ ਪੜ੍ਹਦੇ ਆ, ਬੰਗ ਕੇ ਬੰਗਾਲੀ, ਫਿਰੰਗਨ ਕੇ ਫਿਰੰਗਾਂ ਵਾਲੀ, ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੈਂ ਚਲਤ ਹੈ। ਉਹ ਸਥਾਨ, ਉਹ ਜਿਹੜਾ ਮਹਾਰਾਜ ਦਾ ਜਿਹੜਾ ਜ਼ਿਕਰ ਕੀਤਾ ਕਲਗੀਧਰ ਪਿਤਾ ਜੀ ਨੇ, ਜਦੋਂ ਭਾਈ ਜੈਤਾ ਜੀ ਨੇ ਇਸ ਦਾ ਜ਼ਿਕਰ ਕੀਤਾ ਕਲਗੀਧਰ ਪਿਤਾ ਜੀ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਕਿ ਦਿੱਲੀ ਅੰਦਰ ਵੀ ਗੁਰਸਿੱਖ ਹੈਗੇ ਹਨ, ਪਰ ਉਹਨਾਂ ਦੀ ਕੋਈ ਪਹਿਚਾਣ ਨਹੀਂ ਹੈ। ਜੀ। ਤੇ ਮਹਾਰਾਜ ਨੇ ਕਿਹਾ ਸੀ ਕਿ ਮੈਂ ਆਉਣ ਵਾਲੇ ਸਮੇਂ ਅੰਦਰ ਸਿੱਖਾਂ ਨੂੰ ਐਸੀ ਪਹਿਚਾਣ ਦੇਵਾਂਗਾ ਜਿਹੜੀ ਲੱਖਾਂ ਦੀ ਗਿਣਤੀ ਅੰਦਰ ਦੂਰੋਂ ਪਹਿਚਾਣੇ ਜਾਣਗੇ। ਬਿਲਕੁਲ। ਤੇ ਮਹਾਰਾਜ ਨੇ ਇਸ ਗੱਲ ਤੋਂ ਪ੍ਰਸੰਨ ਹੋ ਕੇ ਕਿ ਜਿੱਥੇ ਮੀਟਿੰਗ ਹੋਈ ਸੀ, ਉਹ ਸਿੰਘ ਦੇ ਘਰ ਵੀ ਮੀਟਿੰਗ ਹੋਈ ਸੀ, ਅਕਾਲ ਉਸਤਤ ਬਾਣੀ ਦੇ ਅੰਦਰ, ਜੀ। ਉਸ ਦਾ ਜ਼ਿਕਰ ਕੀਤਾ ਗਿਆ, ਬਿਲਕੁਲ, ਕਿ ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੈਂ ਚਲਤ ਹੈ।
ਬਿਲਕੁਲ, ਜਿਨ੍ਹਾਂ ਨੇ ਵੀ ਗੁਰੂ ਸਾਹਿਬ ਜੀ ਦੀ ਸ਼ਹਾਦਤ ਦੇ ਲਈ ਜਾਂ ਉਹਨਾਂ ਦੇ ਲਈ ਹਾਂ ਦਾ ਨਾਅਰਾ ਮਾਰਨ ਦੇ ਲਈ ਰਤਾ ਕੁ ਵੀ ਕਹਿ ਸਕਦੇ ਆਪਣਾ ਯੋਗਦਾਨ ਪਾਇਆ ਤੇ ਗੁਰੂ ਸਾਹਿਬ ਜੀ ਨੇ ਇਤਿਹਾਸ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਉਹ ਦਰਜ ਕਰ ਦਿੱਤਾ। ਬਹੁਤ ਧੰਨਵਾਦ ਅਮਨਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੋਈ, ਜੋ ਇਤਿਹਾਸ ਸੰਗਤਾਂ ਨਹੀਂ ਸੀ ਜਾਣਦੀਆਂ, ਅੱਜ ਉਸ ਇਤਿਹਾਸ ਦੇ ਵੀ ਵਰਕੇ ਫਰੋਲੇ ਨੇ, ਪਤਾ ਲੱਗਿਆ ਵੀ ਕਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ੀਸ਼ ਭਾਈ ਜੈਤਾ ਜੀ ਇਹ ਚਾਂਦਨੀ ਚੌਕ ਤੋਂ, ਜਿੱਥੇ ਕਹਿੰਦੇ ਕਿ ਇੱਥੇ ਰਾਜ ਹੀ ਹਨਾ, ਮਤਲਬ ਕਿ ਔਰੰਗਜ਼ੇਬ ਦਾ ਸੀ, ਪੱਤਾ ਵੀ ਫਰ ਨਹੀਂ ਸੀ ਮਾਰ ਸਕਦਾ, ਪਰ ਉੱਥੇ ਭਾਈ ਜੈਤਾ ਜੀ ਸ਼ੀਸ਼ ਲੈ ਕੇ ਜਾਂਦੇ ਨੇ ਤੇ ਉੱਥੇ ਹੀ ਲੱਖੀ ਸ਼ਾਹ ਵਣਜਾਰਾ ਜੀ ਆਪਣੇ ਘਰ ਧੜ ਦਾ ਜਿਹੜਾ ਉਹ ਸੰਸਕਾਰ ਕਰਦੇ ਨੇ। ਸੋ ਜੁੜੇ ਰਹੋ ਸਾਡੇ ਪੇਜ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ